ਅਕਸਰ ਵਿੱਚ ਕਈ ਮਾਮਲੇ ਇਹੋ ਜਿਹੇ ਸਾਹਮਣੇ ਆਉਂਦੇ ਨੇ ਜਦੋਂ ਪੁੱਤ ਆਪਣੇ ਮਾਪਿਆਂ ਨਾਲ ਧੋਖਾ ਕਰਕੇ ਉਹਨਾਂ ਦੀ ਪ੍ਰਾਪਰਟੀ ਜਿਹੜੀ ਆ ਆਪਣੇ ਨਾਂ ਲਵਾ ਲੈਂਦੇ ਨੇ। ਪਰ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹਾ ਮਾਮਲਾ ਆਇਆ ਜਿੱਥੇ ਇੱਕ ਧੀ ਨੇ ਆਪਣੇ ਪਿਤਾ ਦੇ ਨਾਲ ਧੋਖਾ ਕਰਕੇ ਉਸ ਦੀ ਸਾਰੀ ਪ੍ਰਾਪਰਟੀ, ਉਸ ਦਾ ਸਾਰਾ ਪੈਸਾ ਆਪਣੇ ਨਾਮ ਕਰਵਾ ਲਿਆ, ਜਿਸ ਸੰਬੰਧੀ ਪੀੜਤ ਪਿਤਾ ਨੇ ਪੁਲਿਸ ਪ੍ਰਸ਼ਾਸਨ ਅਤੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਉਸਨੇ ਆਪਣੀ ਧੀ ਨੂੰ ਬੜੇ ਚਾਵਾਂ ਦੇ ਨਾਲ ਕਰਜ਼ਾ ਚੱਕ ਕੇ ਮਿਹਨਤ ਕਰਕੇ ਪੜ੍ਹਾਇਆ ਲਿਖਾਇਆ ਸੀ, ਪਰ ਉਸ ਦੀ ਧੀ ਨੇ ਉਸ ਨੂੰ ਬਿਨਾਂ ਦੱਸੇ ਹੀ ਉਸ ਦੇ ਕੋਲੋਂ ਉਸ ਦੀ ਪ੍ਰਾਪਰਟੀ ਤੇ ਉਸ ਦੇ ਪੈਸੇ ਜਿਹੜੇ ਆ ਹੜੱਪ ਲਏ ਨੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਦੀ ਧੀ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਸ ਦਾ ਜੋ ਪੈਸਾ ਤੇ ਜੋ ਜ਼ਮੀਨ ਹੈ ਉਸ ਨੂੰ ਵਾਪਸ ਦਵਾਇਆ ਜਾਵੇ।
ਤੇ ਮੁਸ਼ਕਲ ਹੈ ਜਿਹੜੀ ਮੇਰੀ ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਕਿੰਨਾ?
ਥਾਂ ਮੇਰਾ ਹੈਗਾ 6 ਮਰਲੇ। 6 ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ। ਮੈਂ ਵੀ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਤੇ ਸਾਨੂੰ ਕੋਈ ਡੱਕੇ ਨਾ, ਤੇ ਅਸੀਂ ਡੱਕਦੇ ਹਾਂ ਤੇ ਸਾਡਾ ਆਹ ਗੱਲ ਤੋਂ ਕਦੀ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੇ ਹਾਂ ਅਸੀਂ।
ਉਹ ਕਹਿੰਦੀ ਮੈਂ ਪੈਸੇ ਦਿੱਤੇ 15 ਲੱਖ ਰੁਪਏ।
ਨਹੀਂ, ਭਾਵੇਂ ਮੈਨੂੰ ਭਾਵੇਂ ਨਹੀਂ, ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਆ?
ਥਾਂ ਮੇਰੇ ਨਾਂ ਤੇ ਆ।
ਕਿਹਨੇ ਕੀਤਾ ਨੂੰ ਕੁੜੀ ਨੂੰ?
ਥਾਂ ਕੁੜੀ ਨੇ ਮੇਰੇ ਨਾਲ ਝੂਠਾ ਹੀ ਆਪਣਾ ਉਹਨੇ ਲਿਖਾ ਲਿਆ ਮੈਨੂੰ ਤਾਂ ਮੈਂ ਪੜ੍ਹਿਆ। ਉਹਨੇ ਕਿਤੇ ਆਂਦੀ ਮੈਂ ਨੌਕਰੀ ਤੇ ਲੱਗਣਾ ਤੇ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਤੇ ਮੈਂ ਅੰਗੂਠਾ ਲਾ ਤਾ ਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਕੋਈ ਪੈਸੇ ਵੀ ਦਿੱਤੇ ਬਾਅਦ ਚ ਉਹਨੇ?
ਨਾ, ਪੈਸਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ। ਮੈਨੂੰ ਆਂਦੀ 15 ਲੱਖ ਤੈਨੂੰ ਦਿੱਤਾ ਵਾ, ਝੂਠਾ ਹੀ ਆਖੀ ਜਾਂਦੀ ਆ। ਹੁਣ ਅਸੀਂ ਮੈਂ ਬਾਹਰ ਫਿਰਨ ਰਹੇ ਅਸੀਂ।
ਕਿਉਂ?
ਬਾਹਰ ਪੁਲਿਸ ਲਈ ਫਿਰਦੀ ਸਾਡੇ ਮਗਰ।
ਕੀ ਕਹਿੰਦੀ ਪੁਲਿਸ?
ਪੁਲਿਸ ਆਂਦੀ ਨੇ ਆਪਣਾ ਉਹਨੂੰ ਵਾੜਿਆ ਵਾ, ਚਾਬੀਆਂ ਉਹਨਾਂ ਨੂੰ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ। ਤਾਂ ਅਸੀਂ ਗਏ ਆਪਣਾ ਚਾਬੀਆਂ ਲੈਣ ਉਹਨਾਂ ਕੋਲ ਮਿਲਤ ਤਰਲੇ ਨਾਲ, ਉਹ ਆਂਦੇ ਨਹੀਂ ਐ ਨਹੀਂ, ਚਾਬੀਆਂ ਕੁੜੀ ਕੋਲ ਹੀ ਆ।
ਕੀ ਕਰਦੀ ਹੈ?
ਇਹ ਨੌਕਰੀ ਕਰਦੀ ਆ।
ਕਿੱਥੇ?
ਆਪਣਾ ਸ਼ਹਿਰ ਅੰਮ੍ਰਿਤਸਰ।
ਕਾਹਦੀ?
ਡਾਕਟਰ ਆ, ਨਰਸ ਆ।
ਕੀ ਮੰਗ ਕਰਦੇ ਹੋ? ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਕਹਿੰਦਾ ਯਾਰ ਨੇ ਤਾਂ ਸਾਨੂੰ ਇਹ ਨਾ ਮਾਫੀ ਦਿਓ ਤੇ ਸਾਡਾ ਥਾਂ ਦਵਾਓ ਇਹਦੇ ਕੋਲੋਂ। ਬਸ ਇਹ ਸਾਡੀ ਇਹੋ ਹੀ ਮੰਗ ਆ।
ਮਸਲਾ ਇੱਦਾਂ ਵਾ ਕਿ ਜਿਹੜੀ ਸਾਡੀ ਕੁੜੀ ਆ ਵੱਡੀ ਭੈਣ ਮੇਰੀ, ਉਹਦਾ ਨਾਮ ਬਲਜੀਤ ਕੌਰ ਆ। ਉਹ ਸਰਕਾਰੀ ਨੌਕਰੀ ਕਰਦੀ ਆ, ਜਦ ਕਿ ਉਹ ਨਰਸ ਦੀ। ਉਹਨੂੰ ਇੱਦਾਂ ਵਾ ਕਿ ਦਿਹਾੜੀ ਧੱਪੇ ਕਰਕੇ ਅਸੀਂ ਨੌਕਰੀ 'ਤੇ ਲਵਾਇਆ ਵਾ, ਕੋਰਸ ਕਰਾਇਆ ਵਾ। ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਅਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ। ਉਹਦੇ ਵਿੱਚ ਇੱਦਾਂ ਵਾ ਕਿ ਉਹਨੇ ਮੁੱਦੇ ਚੁੱਕ ਲਏ ਆ, ਹੋਰ ਹੋਰ ਕਰਦੀ ਫਿਰਦੀ ਆ, ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ। ਉਹਦੇ ਵਿੱਚੋਂ ਅਸੀਂ ਡੱਕਦੇ ਹਾਂ ਅਤੇ ਉਹ ਮਤਲਬ ਕਿ ਸਾਨੂੰ ਜਿਹੜੀ ਉਹ ਬਦਨਾਮੀ ਹੁੰਦੀ ਆ ਅਤੇ ਜਿਹੜੀ ਜਗ੍ਹਾ ਵਾ ਉਹ ਵੀ ਮੇਰੇ ਡੈਡੀ ਕੋਲ ਇਹਨੇ ਨਾਂ ਕਰਵਾ ਲਈ ਆ ਧੋਖੇ ਧੜੀ ਦੇ ਨਾਲ। ਧੋਖੇ ਧੜੀ ਦੇ ਨਾਲ ਨਾਂ ਕਰਾ ਕੇ, ਅਨਪੜ੍ਹ ਹੈਗਾ ਸੀ, ਅੰਗੂਠਾ ਹੀ ਲਾਉਂਦਾ, ਮਾੜੇ ਮੋਟੇ ਸਾਈਨ ਕਰਦਾ ਵਾ, ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ, ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ ਤੇ ਸਾਈਨ ਕਰਤੇ ਆ। ਇਹਨੇ ਚੁੱਕ ਕੇ ਤੇ ਜਾ ਕੇ ਤੇ ਆਪਣੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾਂ ਨੂੰ ਕਰਾ ਕੇ ਤੇ ਸਾਨੂੰ ਦਾਬੇ ਮਾਰ ਵੱਜਦੇ ਆ। ਪੁਲਿਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾਂ ਕਰਾਇਆ, ਐਂ ਕਰਾਇਆ, ਨਾ ਤਾਂ ਉਹਦੇ ਕੋਲ ਦਿਖਾਉਂਦੇ ਤੇ ਨਾ ਕੁਝ ਹੈਗਾ, ਨਾ ਸਾਨੂੰ ਪਤਾ ਲੱਗਦਾ, ਕਿਉਂਕਿ ਉਹਨੇ ਸਾਈਨ ਕਰਤੇ ਆ ਕਿਤੇ ਧੋਖੇ ਧੜੀ ਨਾ ਕਰਾ। ਤੇ ਇੱਦਾਂ ਵਾ ਕਿ ਉਹਨੇ ਕਹਿੰਦੀ ਆ ਕਿ ਮੈਂ 15 ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ। 15 ਲੱਖ ਕੋਈ ਨਹੀਂ ਇਹਨੇ ਦਿੱਤਾ, ਇਹ ਮਤਲਬ ਕਿ ਝੂਠ ਮਾਰਦੀ ਆ ਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ 15 ਲੱਖ ਕਿਸੇ ਨੇ ਫੜਾਇਆ ਹੋਵੇ।
ਤੂੰ ਗਵਾਹ ਹੈਗੇ ਕਿ ਨਾਲ?
15 ਲੱਖ ਕੋਈ ਨਹੀਂ ਇਹਨੇ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ, ਸਾਡੇ ਨਾਲ ਜੋ ਧੋਖਾਧੜੀ ਹੋਣ ਆ, 15 ਲੱਖ ਕੁੜੀ ਨੇ ਸਾਡੀ ਨੇ ਕਹਿੰਦੀ ਆ, 6 ਮਰਲੇ ਜਗ੍ਹਾ ਉਹ 'ਚ ਆ, 3 ਮਰਲੇ ਇਹ 'ਚ ਮੈਂ ਰਹਿੰਦਾ ਵਾਂ, ਪਿਓ ਮੇਰਾ ਉੱਧਰ ਰਹਿੰਦਾ ਸੀ ਉਸ ਜਗ੍ਹਾ ਦੇ ਵਿੱਚ ਜਿਹਦੇ ਵਿੱਚ ਉਹ ਕਬਜ਼ਾ ਕਰਦੀ ਆ। ਜਦੋਂ ਆਉਂਦੀ ਆ ਉਹ ਉਹਨੂੰ ਪੈਂਦੀ ਵੀ ਆ ਤੇ ਰਹਿੰਦੀ ਇੱਦਾਂ ਬਾਹਰ ਬੁਰ ਰਹੀ ਜਾਂਦੀ, ਕਦੀ 10 ਦਿਨ 15 ਦਿਨ ਕਿਤੇ, 10 ਦਿਨ ਕਿਤੇ, ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਦਾਬੇ ਛਾਬੇ ਮਾਰਦੀ ਆ। ਜਾਇਦਾਦ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾਦ ਹੜੱਪਦੀ ਇੱਦਾਂ ਕਰਦੀ ਆ, ਉਹ ਆਂਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਤੁਹਾਡੀ ਜਾਇਦਾਦ ਕੋਈ ਇੱਦਾਂ। ਮਤਲਬ ਕਿ ਬਜ਼ੁਰਗ ਮੇਰਾ ਡੈਡੀ ਅਨਪੜ੍ਹਤਾ ਹੈਗੀ ਆ, ਪਿੰਡ ਮਤਲਬ ਕਿ ਸਾਡੀ ਸਾਰੀ ਗਵਾਹੀ ਭਰਦਾ ਇਸ ਚੀਜ਼ ਦੀ ਵੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਜਗ੍ਹਾ ਸਾਨੂੰ ਮਿਲ ਜਾਵੇ।
ਪਿਓ ਧੀ ਦਾ ਜਗ੍ਹਾ ਦਾ ਰੌਲਾ ਵਾ। ਪਿਓ ਨੇ ਇਲਜ਼ਾਮ ਲਾਇਆ ਕਿ ਮੇਰਾ 6 ਮਰਲੇ ਦਾ ਪਲਾਟ ਜਿਹੜਾ ਉਹ ਮੇਰੀ ਲੜਕੀ ਨੇ ਧੋਖੇ ਨਾਲ ਕਰਾ ਲਿਆ, ਜੋ ਕਿ ਪੁਲਿਸ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਉਹਨਾਂ ਦੋਵਾਂ ਨੂੰ ਹਦਾਇਤ ਕਰ ਦਿੱਤੀ ਹੈ ਵੀ ਉਹ ਆਪਣੇ ਕੋਰਟ 'ਚ ਮਸਲਾ ਜਾਣ ਜਾਂ ਮਾਲ ਮਹਿਕਮੇ ਕੋਲ ਜਾਣ। ਓਕੇ।